ਵਿਪਾਗ ਵੱਲੋਂ ਵਿਸ਼ੇਸ਼ ਤੌਰ ਤੇ ਤੁਹਾਡੇ।
ਕਿਸੇ ਵੀ ਚੀਜ਼ ਦਾ ਜਾਣਾ ਬੜੀ ਵੱਡੀ ਗੱਲ ਹੈ ਔਰ ਮਾਂ ਦਾ ਜਾਣਾ ਤੇ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੈ। ਔਰ ਪੂਰਾ ਪਰਿਵਾਰ ਸਾਂਭ ਕੇ ਰੱਖਿਆ ਹੋਇਆ ਸੀ ਉਹਨਾਂ ਨੇ। ਵੀਡੀਓ ਪਿੱਛੇ ਜਿਹੇ ਮੈਂ ਦੇਖੀ ਜਿਹਦੇ 'ਚ ਉਹਨਾਂ ਨੇ ਆਪਣੇ ਬੱਚਿਆਂ ਬਾਰੇ ਜ਼ਿਕਰ ਕੀਤਾ। ਉਹਨਾਂ ਦਾ ਕਿ ਕਿਉਂਕਿ ਹੰਸ ਭਾਈ ਨੇ ਪੂਰੀ ਦੁਨੀਆ ਦੇ ਵਿੱਚ ਇੰਨਾ ਕੰਮ ਕੀਤਾ, ਜਦੋਂ ਘਰ ਮਜ਼ਬੂਤ ਹੋਵੇ ਤਾਂ ਤੁਸੀਂ ਆਪਣਾ ਕੰਮ ਬੜਾ ਬਾਖੂਬੀ ਕਰਦੇ ਹੋ, ਤੇ ਇਹ ਇਸ ਗੱਲ ਦੀ ਤਰਜਮਾਨੀ ਕਰਦਾ ਹੈ ਕਿ ਉਹਨਾਂ ਨੇ ਘਰ ਨੂੰ ਕਿੰਨਾ ਅੱਛਾ, ਬੱਚਿਆਂ ਦੀ, ਕਿੰਨੇ ਸੰਸਕਾਰੀ ਬੱਚੇ ਨੇ, ਮਤਲਬ ਜਦੋਂ ਮਿਲਦੇ ਨੇ ਕਿੰਨਾ ਅਦਬ ਹੈ ਉਹਨਾਂ 'ਚ। ਉਹਨਾਂ ਦੀ ਮਾਂ ਦੀ ਲਿਆਕਤ ਹੈ ਔਰ ਮੈਨੂੰ ਲੱਗਦਾ ਕਿ ਇਸ ਦੁੱਖ ਦੀ ਘੜੀ 'ਚ ਅਸੀਂ ਸਾਰੇ ਭਾਜੀ ਦੇ ਨਾਲ ਖੜ੍ਹੇ ਮੇਰੀ ਮੁਲਾਕਾਤ ਨਹੀਂ ਹੋਈ।
ਤੁਹਾਡੀ ਮੁਲਾਕਾਤ ਹੋਈ ਹੈ ਉਹਨਾਂ ਨਾਲ?
ਉਹ ਮੈਨੂੰ ਅਸੀਂ ਮਤਲਬ ਭਾਜੀ ਨਾਲ ਜ਼ਿਆਦਾ ਘਰ ਵੀ ਮੈਂ ਆਈ ਹਾਂ, ਪਰ ਮਿਲ ਨਹੀਂ ਸਕੀ, ਮੁਲਾਕਾਤ ਨਹੀਂ ਹੋਈ ਉਹਨਾਂ ਨਾਲ।
ਦੇਸ਼ ਦੀ ਉਹਨਾਂ ਦੇ ਧਰਮ ਪਤਨੀ Resham kaur ਜੀ ਸਵਰਗ ਸਿਧਾਰ ਗਏ ਨੇ ਤੇ ਮੈਂ ਉਹਨਾਂ ਨੂੰ ਸ਼ਰਧਾਂਜਲੀ ਦੇਣਾ ਔਰ ਪਰਮਪਿਤਾ ਪਰਮੇਸ਼ਵਰ ਤੋਂ ਅਰਦਾਸ ਕਰਨਾ ਕਿ ਭੈਣ ਜੀ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ।
ਇਹ ਜਿਹੜਾ ਦੁੱਖ ਹੈ, ਇਹ ਤਾਂ ਪਰਮ ਪਿਤਾ ਪਰਮਾਤਮਾ ਦਾ ਓਟ ਆਸਰਾ ਹੀ ਹੈ ਜਿਹਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚੋਂ ਨਿਕਲਿਆ ਜਾ ਸਕਦਾ। ਸੋ ਪਰਮਾਤਮਾ ਦੇ ਚਰਨਾਂ 'ਚ ਮੈਂ ਅਰਦਾਸ ਕਰਦਾ ਕਿ ਭੈਣ ਜੀ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਹੰਸਰਾਜ ਹੰਸ ਜੀ ਨੂੰ ਇਸ ਦੁੱਖ ਦੀ ਘੜੀ ਦੇ ਵਿੱਚੋਂ ਨਿਕਲਣ ਦੇ ਲਈ ਉਹਨਾਂ ਦੇ ਬੱਚਿਆਂ ਨੂੰ ਔਰ ਪੂਰੇ ਪਰਿਵਾਰ ਨੂੰ ਜਿਹੜਾ ਤਾਕਤ ਬਖਸ਼ਣ।
ਸੰਸਾਰ ਦੇ ਵਿੱਚ ਇੱਕੋ ਹੀ ਤੇ ਨਾਂ ਹੈ ਜਿਹਨੂੰ ਮਾਂ ਕਹਿੰਦੇ ਆ, ਰੱਬ ਦੂਸਰਾ ਰੱਬ ਜਿਸ ਨੂੰ ਕਹਿੰਦੇ ਆ। ਨਵਰਾਜ ਨੂੰ, ਯੁਵਰਾਜ ਨੂੰ ਬਹੁਤ ਵੱਡਾ ਘਾਟਾ ਪਿਆ ਤੇ ਹੰਸ ਭਾਜੀ ਦੇ ਪਰਿਵਾਰ ਦੇ ਵਿੱਚ ਬਹੁਤ ਵੱਡੇ ਦੁਖਦਾਈ ਘਟਨਾ ਇਹ ਹੋਈ ਹੈ। ਬਹੁਤ ਦੁੱਖ ਹੋਇਆ। ਸਾਰੀ ਇੰਡਸਟਰੀ ਇਸ ਵੇਲੇ ਬੜੀ ਸੋਗਮਈ ਹੈ। ਮਾਲਕ ਉਹਨਾਂ ਨੂੰ, ਸਾਡੀ ਮਾਂ ਨੂੰ ਬਹਿਸ਼ਤ ਨਸੀਬ ਕਰੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਤੁਸੀਂ ਪਰਸਨਲੀ ਮਿਲੇ ਹੋ ਉਹਨਾਂ ਨੂੰ?
ਹਾਂਜੀ, ਮੈਂ ਇੱਕ ਦੋ ਵਾਰੀ ਆਸ਼ੀਰਵਾਦ ਲਿਆ।
ਅੰਤਿਮ ਅਰਦਾਸ ਹੈ ਔਰ ਇਹ ਉਹਨਾਂ ਦੇ ਪਿਆਰ ਦਾ ਸਬੂਤ ਹੈ। ਹੰਸਰਾਜ ਹੰਸ ਦੇ ਪਰਿਵਾਰ ਨਾਲ ਇਸ ਦੁੱਖ ਦੀ ਘੜੀ 'ਚ ਸਾਰੇ ਸ਼ਾਮਲ ਹੋਏ ਨੇ ਔਰ ਪੰਜਾਬ ਤੋਂ ਨਹੀਂ, ਪੰਜਾਬ ਤੋਂ ਬਾਹਰ ਜਿਹਨੂੰ ਜਿਹਨੂੰ ਵੀ ਪਤਾ ਲੱਗਾ ਉਹ ਅੱਜ ਇੱਥੇ ਸ਼ਾਮਿਲ ਹੋਇਆ ਅੰਤਿਮ ਅਰਦਾਸ ਵਿੱਚ।
ਰਿਕਾਰਡਿੰਗ ਨਹੀਂ ਚੱਲਦੀ ਪਈ।
ਬਾਹਰ ਦੇ ਮੁਲਕਾਂ 'ਚੋਂ ਵੀ ਲੋਕ ਆ ਰਹੇ ਨੇ। ਇਹ ਹੰਸਰਾਜ ਹੰਸ ਉਹਨਾਂ ਦੇ ਪਰਿਵਾਰ ਨਾਲ ਦੁੱਖ ਦੀ ਘੜੀ ਸਾਂਝਾ ਕਰਨ ਵਾਸਤੇ ਆਏ ਨੇ ਔਰ ਮੈਂ ਇਹੋ ਹੀ ਪਰਮਾਤਮਾ ਅੱਗੇ ਅਰਦਾਸ ਕਰਾਂਗਾ, ਹੇ ਪਰਮਾਤਮਾ, ਅੱਜ ਦੁੱਖ ਦੀ ਘੜੀ ਹੈ, ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦਿਓ ਔਰ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦਿਓ ਔਰ ਪਰਿਵਾਰ ਜਿਹੜਾ ਬਹੁਤ ਦੁੱਖ ਦੀ ਘੜੀ 'ਚ ਹੈ ਉਹਨਾਂ ਨੂੰ ਹੌਸਲਾ ਦਿਓ, ਬਲ ਬਖਸ਼ੋ।
ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਬਣਾਇਆ, ਹਾਂਜੀ।
ਇਹ ਕਿੰਨੇ ਸਮੇਂ ਤੋਂ ਤੁਸੀਂ ਕਿੱਦਾਂ ਜਾਣਦੇ ਹੋ ਇਹਨਾਂ ਨੂੰ?
ਇਹਨਾਂ ਨੂੰ ਤਾਂ ਸਾਨੂੰ ਪਤਾ ਲੱਗਾ ਸੀ ਕਿ ਉਹਨਾਂ ਦਾ ਦੇਹਾਂਤ ਹੋਇਆ ਤੇ ਮੈਂ ਬਣਾ ਤੀ, ਹਾਂਜੀ।
ਜਾਣਦੇ ਕਿੱਦਾਂ ਨੂੰ? ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਹੰਸਰਾਜ ਹੰਸ ਵਾਈਫ ਨੇ ਤੇ ਕਿਸ ਤਰ੍ਹਾਂ ਜਾਣਦੇ ਹੋ ਤੁਸੀਂ? ਤੁਹਾਨੂੰ ਕਿੱਦਾਂ ਨੌਲੇਜ ਹੈ ਇਹਨਾਂ ਦਾ?
ਇਹਨਾਂ ਨੂੰ ਮੇਰੇ ਪਾਪਾ ਜੀ ਨੇ ਦੱਸਿਆ ਸੀ, ਹਾਂਜੀ।
ਕੀ ਕਰਦੇ ਹੋ ਤੁਸੀਂ? ਪੜ੍ਹਦੇ ਹੋ?
ਮੈਂ ਪੜ੍ਹਦਾ, ਹਾਂਜੀ।
ਕਿੰਨਵੀਂ ਕਲਾਸ 'ਚ?
10th 'ਚ।
ਤੇ ਜਿਹੜਾ ਇੱਕ ਸ਼ਰਧਾਂਜਲੀ ਤੁਸੀਂ ਚਿੱਤਰ ਬਣਾਇਆ ਹੈ, ਕਿੰਨਾ ਸਮਾਂ ਲੱਗ ਗਿਆ ਤੁਹਾਨੂੰ ਬਣਾਉਣ ਨੂੰ?
ਇਹ ਅੱਧਾ ਘੰਟਾ।
ਤੇ ਉਹ ਤੋਂ ਬਾਅਦ ਇਲਾਵਾ ਹੋਰ ਵੀ ਬਣਾਉਂਦੇ ਹੋ?
ਹਾਂਜੀ, ਹੋਰ ਵੀ।
ਤੇ ਅੱਜ ਕੀ ਮਕਸਦ ਆ ਤੁਹਾਡਾ?
ਮਕਸਦ ਉਹਨਾਂ ਨੂੰ ਫੋਟੋ ਦੇਣ ਦਾ, ਹਾਂਜੀ।
ਕਿਹਨਾਂ ਨੂੰ?
ਉਹਨਾਂ ਦੇ ਪਰਿਵਾਰ ਨੂੰ।
ਪਰਿਵਾਰ ਨੂੰ। ਕਿੱਥੇ ਰਹਿੰਦੇ ਹੋ ਤੁਸੀਂ?
ਮੈਂ ਖੁਰਲਾਪੁਰ ਨਕੋਦਰ।
ਤੇ ਤੁਸੀਂ ਮਿਲੇ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ, ਹੰਸਰਾਜ ਹੰਸ ਜੀ ਨੂੰ ਮਿਲੇ ਹੋ ਤੁਸੀਂ ਉਹਨਾਂ ਨੂੰ?
ਹਾਂਜੀ, ਸਵੇਰੇ ਇੱਕ ਵਾਰ ਮਿਲ ਗਏ ਸੀ।
ਤੇ ਹੁਣ ਤੁਸੀਂ ਆਏ ਹੋ ਤੇ ਹੁਣ ਮਿਲੇ ਹੋ ਤੁਸੀਂ?
ਹੁਣ ਨਹੀਂ ਮਿਲੇ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਸੀ ਕਿ ਆ ਜਿਓ ਉੱਥੇ ਗੁਰਦੁਆਰੇ।
ਗੁਰਦੁਆਰਾ ਸਾਹਿਬ ਅੱਜ?
ਹਾਂਜੀ।